ਪੰਜਾਬ ਸਰਕਾਰ, punjab sarkar. ਪਿਛਲੇ ਪੰਜ ਸਾਲਾਂ ਤੋਂ ਗਲੀਆਂ ਪੱਟੀਆਂ ਪਈਆਂ ਨੇ, ਸਾਰਾ ਬੁਰਾ ਹਾਲ ਹੈ। ਔਰ ਅਸੀਂ ਤਾਂ ਇਸ ਗੱਲ ਤੋਂ ਹੈਰਾਨ ਆ ਕਿ ਸਾਡੀ ਇੱਕ ਪੰਜ ਪੈਸੇ ਦੀ ਵੀ ਇੱਥੇ ਸੁਣਵਾਈ ਨਹੀਂ ਹੋ ਰਹੀ।
ਕਿੰਨੇ ਸਾਲ ਸਾਨੂੰ ਬਾਰਾਂ ਪੰਦਰਾਂ ਸਾਲ ਇੱਥੇ ਹੋ ਗਏ ਰਹਿੰਦਿਆਂ ਨੂੰ, ਕੋਈ ਗਲੀ ਬਣੀ ਨਹੀਂ। ਬਹੁਤ ਆਪਾਂ ਕੋਸ਼ਿਸ਼ ਕੀਤੀ ਹੈ ਇੱਧਰ ਉੱਧਰ ਜਾਣ ਦੀ, ਕਿਤੇ ਵੀ ਸੁਣਵਾਈ ਨਹੀਂ ਹੋਈ ਸਾਡੀ।
ਪੱਖਪਾਤ ਦੀ ਰਾਜਨੀਤੀ ਜੀ ਹੋ ਰਹੀ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹੜੇ ਹੁਣ ਪ੍ਰੋਫੈਸਰ ਕਲੋਨੀ ਦੇ ਲੋਕ ਨੇ ਉਹ ਕਿਤੇ ਜ਼ਿਆਦਾ ਨੇ ਕਿ ਇਹ ਲੋਕਾਂ ਦੀ ਸਾਡੀ ਕੋਈ ਸੁਣਵਾਈ ਨਹੀਂ ਹੈ ਜੀ। ਮੀਂਹ ਆ ਜਾਂਦਾ ਇੱਥੇ ਬੁਰਾ ਹਾਲ, ਗਿਰਦੇ ਨੇ ਲੋਕ, ਕਈਆਂ ਦੇ ਲੱਤਾਂ ਬਾਹਾਂ ਟੁੱਟ ਚੁੱਕੀਆਂ ਨੇ।
ਕਾਰਨ ਤਾਂ ਕੋਈ ਨਹੀਂ, ਉਹੀ ਦੱਸਣਗੇ ਤੁਹਾਨੂੰ ਨਾ ਉਹ ਆਪਣਾ ਜਿਹੜੇ ਐਮਈ ਬ੍ਰਾਂਚ ਵਾਲੇ ਨੇਗੇ ਵੀ ਕੀ ਕਾਰਨ ਆ ਵੀ ਉਹ ਕਿਉਂ ਨਹੀਂ ਲੱਗੇ, ਵੀ ਉਹਦਾ ਕੀ ਸਟੇਟਸ ਆ, ਵੀ ਉਹਦਾ ਐਸਟੀਮੇਟ ਬਣਿਆ ਹੋਇਆ ਵਾ, ਕਿਸ ਕਿਸ ਲੈਵਲ ਤੇ ਆ ਉਹ ਕੰਮ।
ਰੋਲ। ਹਾਂਜੀ ਸਰ, ਕਿਆ ਨਾਮ ਹੈ ਆਪਣਾ?
ਮੇਰਾ ਨਾਮ ਹੈ ਜੀ ਨਰਿੰਦਰ ਕੁਮਾਰ ਬੌਬੀ, ਮੈਂ ਐਮ ਸੀ ਵਾਰਡ ਨੰਬਰ ਸੱਤ ਤੋਂ ਨੀਰੂ ਰਾਣੀ ਦੇ ਹਸਬੈਂਡ ਹਾਂ ਜੀ। ਔਰ ਸਾਡਾ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਛੋਟੇ ਜਿਹੇ ਸੁਨੇਹੇ ਤੇ ਤੁਸੀਂ ਇੱਥੇ ਪਹੁੰਚੇ। ਸਾਡਾ ਜੀ ਮੋਟਿਵ ਇਹ ਹੈ, ਇਹ ਬੰਤ ਕਲੋਨੀ ਵੱਜਦੀ ਹੈ ਜੀ, ਸਾਡੇ ਲਹੇੜੀ ਰੋਡ ਤੇ ਵਾਰਡ ਨੰਬਰ ਸੱਤ ਦੀ ਬੰਤ ਕਲੋਨੀ ਵੱਜਦੀ ਹੈ। ਸਾਡੇ ਨਾਲ ਤੁਸੀਂ ਦੇਖੋ ਸਾਰੀ ਇਹ ਕਮ ਸੇ ਕਮ ਪਿਛਲੇ ਪੰਜ ਸਾਲਾਂ ਤੋਂ ਗਲੀਆਂ ਪੱਟੀਆਂ ਪਈਆਂ ਨੇ, ਸਾਰਾ ਬੁਰਾ ਹਾਲ ਹੈ। ਔਰ ਅਸੀਂ ਤਾਂ ਇਸ ਗੱਲ ਤੋਂ ਹੈਰਾਨ ਆ ਕਿ ਸਾਡੀ ਇੱਕ ਪੰਜ ਪੈਸੇ ਦੀ ਵੀ ਇੱਥੇ ਸੁਣਵਾਈ ਨਹੀਂ ਹੋ ਰਹੀ। ਔਰ ਇੱਥੇ ਵਾਟਰ ਸਪਲਾਈ ਪਈ ਹੋਈ ਹੈ, ਸੀਵਰੇਜ ਪਿਆ ਹੋਇਆ, ਲਾਈਟਾਂ ਲੱਗੀਆਂ ਹੋਈਆਂ ਨੇ, ਸਾਰਾ ਕੁਛ ਸਾਰੇ ਕੰਮ ਹੋਏ ਹੋਏ ਨੇ। ਔਰ ਅਸੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੁਣ ਈਓ ਸਾਹਿਬ ਨੇ ਜਿਹੜੇ ਟੈਂਡਰ ਲਾਏ ਨੇ ਅਤੇ ਜਾਂ ਐਮਈ ਸਾਹਿਬ ਨੇ ਟੈਂਡਰ ਲਾਏ ਨੇ, ਉਹ ਪ੍ਰੋਫੈਸਰ ਕਲੋਨੀ ਦੇ ਲਾਤੇ। ਸਾਨੂੰ ਚਲੋ ਪ੍ਰੋਫੈਸਰ ਕਲੋਨੀ ਦਾ ਵੀ ਇਤਰਾਜ਼ ਨਹੀਂ, ਪ੍ਰੋਫੈਸਰ ਕਲੋਨੀ ਦੇ ਵਿੱਚ ਵੀ ਚਲੋ ਅਸੀਂ ਕਹਿੰਦੇ ਹਾਂ ਵੀ ਉਹ ਵੀ ਸਾਡੇ ਭੈਣ ਭਰਾ ਹੀ ਰਹਿੰਦੇ ਨੇ, ਉਹਨਾਂ ਦਾ ਵੀ ਕੰਮ ਹੋਣਾ ਚਾਹੀਦਾ। ਪਰ ਜਦੋਂ ਉਹਨਾਂ ਦੇ ਉਹਨਾਂ ਦੇ ਤਾਂ ਐਸਟੀਮੇਟ ਹੁਣ ਬਣੇ ਨੇ, ਹਾਲੇ ਹਾਲੇ ਹੁਣ ਬਣਾ ਕੇ ਨਾਲ ਦੀ ਨਾਲੇ ਉਹਨਾਂ ਦੇ ਟੈਂਡਰ ਲਾਤੇ। ਸਾਡੇ ਦੋ ਹਜ਼ਾਰ ਤੇਈ ਦੇ ਐਸਟੀਮੇਟ ਬਣ ਕੇ ਮੀਟਿੰਗ 'ਚ ਪਾਸ ਹੋਏ ਪਏ ਨੇ ਜੀ, ਉਹਨਾਂ ਦੀ ਸਾਡੀ ਕੋਈ ਇੱਕ ਪੰਜ ਪੈਸੇ ਦੀ ਵੀ ਸੁਣਵਾਈ ਨਹੀਂ ਹੋ ਰਹੀ। ਔਰ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਸਾਡੇ ਟੈਂਡਰ ਕਿਉਂ ਨਹੀਂ ਲੱਗੇ, ਪੱਖਪਾਤ ਦੀ ਰਾਜਨੀਤੀ ਜੀ ਹੋ ਰਹੀ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ, ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹੜੇ ਹੁਣ ਪ੍ਰੋਫੈਸਰ ਕਲੋਨੀ ਦੇ ਲੋਕ ਨੇ ਉਹ ਕਿਤੇ ਜ਼ਿਆਦਾ ਨੇ ਕਿ ਇਹ ਲੋਕਾਂ ਦੀ ਸਾਡੀ ਕੋਈ ਸੁਣਵਾਈ ਨਹੀਂ ਹੈ ਜੀ। ਮੀਂਹ ਆ ਜਾਂਦਾ ਇੱਥੇ ਬੁਰਾ ਹਾਲ, ਗਿਰਦੇ ਨੇ ਲੋਕ, ਕਈਆਂ ਦੇ ਲੱਤਾਂ ਬਾਹਾਂ ਟੁੱਟ ਚੁੱਕੀਆਂ ਨੇ।
ਮੈਂ ਇਹੀ ਗੱਲ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਗੱਲ ਕਹਿਣਾ ਚਾਹੁੰਦਾ ਈਓ ਸਾਹਿਬ ਨੂੰ ਵੀ ਤੇ ਐਮਈ ਸਾਹਿਬ ਨੂੰ ਕਿ ਸਾਡੇ ਜਿਹੜੇ ਇਹ ਟੈਂਡਰ ਨੇ ਦੋ ਹਜ਼ਾਰ ਤੇਈ ਦੇ ਮੇਰੇ ਐਸਟੀਮੇਟ ਬਣਾ ਕੇ ਉੱਥੇ ਰੱਖੇ ਹੋਏ ਨੇ, ਸਾਡੇ ਇਹ ਟੈਂਡਰ ਪਹਿਲ ਦੇ ਆਧਾਰ ਤੇ ਲਾਏ ਜਾਣ, ਤਾਂ ਕਿ ਕਦੇ ਤਾਂ ਕਹਿ ਦਿੰਦੇ ਨੇ ਜੀ ਇਹ ਇਹ ਏਰੀਏ ਦੇ ਟੈਂਡਰ ਨਹੀਂ ਲੱਗਣੇ। ਹੁਣ ਪ੍ਰੋਫੈਸਰ ਕਲੋਨੀ ਹੈ, ਪ੍ਰੋਫੈਸਰ ਕਲੋਨੀ ਦੇ ਅਸੀਂ ਤਾਂ ਸਾਡਾ ਤਾਂ ਇਹੀ ਸਵਾਲ ਹੈ।
ਉਹਦੀ ਜਿਹੜੀ ਹਾਊਸ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਕੀ ਗੱਲਬਾਤ ਹੋਈ ਸੀ ਉਹ 'ਚ?
ਉਹਦੇ ਵਿੱਚ ਜੀ ਹਾਊਸ ਦੀ ਮੀਟਿੰਗ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ, ਤੁਸੀਂ ਭਲੀ ਭਾਂਤ ਜਾਣੂ ਹੋ। ਦੇਖੋ ਸਾਡੇ ਮੇਰੇ ਮਿਸਿਜ ਨੇ ਕਾਉਂਸਲਰ, ਉਹਨਾਂ ਨੂੰ ਮੈਂ ਲਿਖ ਕੇ ਭੇਜਿਆ ਕਿ ਤੁਸੀਂ ਹਾਊਸ ਦੇ ਵਿੱਚ ਇਹ ਮੁੱਦਾ ਚੱਕਣਾ। ਲੇਡੀਜ਼ ਦੀ ਉੱਥੇ ਤੁਹਾਨੂੰ ਪਤਾ ਹੀ ਹੈ, ਦੇਖੋ ਕਿੰਨਾ ਹੱਲਾ ਗੁੱਲਾ ਹੋਇਆ, ਹਾਊਸ ਦੀ ਮਰਿਆਦਾ ਨੂੰ ਇੱਕ ਤਰ੍ਹਾਂ ਦਾ ਭੰਗ ਕੀਤਾ ਗਿਆ ਜੀ। ਲੇਡੀਜ਼ ਨੂੰ ਉੱਥੇ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ ਜੀ। ਦੇਖੋ ਹੁਣ ਇਹ ਲੋਕ ਵਿਚਾਰੇ ਇਕੱਠੇ ਹੋ ਕੇ ਮੇਰੇ ਕੋਲ ਆ ਜਾਂਦੇ ਨੇ, ਪਿੱਛੇ ਸਾਡੇ ਅੰਕਲ ਜੀ ਨੇ ਹੁਣ ਚਲੇ ਗਏ, ਪਿੱਛੇ ਸਾਈਨ ਕਰਾ ਕੇ ਸਾਰਿਆਂ ਨੇ, ਮੈਂ ਵੀ ਸਾਈਨ ਕੀਤੇ, ਅਸੀਂ ਇੱਕ ਲੈਟਰ ਤਿਆਰ ਕਰਕੇ ਮੰਤਰੀ ਸਾਹਿਬ ਦੇ ਆਫਿਸ ਦੇ ਵਿੱਚ ਦੇ ਕੇ ਆਏ ਅੰਕਲ ਜਾ ਕੇ, ਪਰ ਸਾਡੇ ਜੀ ਕੋਈ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਤਾਂ ਇਹੀ ਕਿ ਚਾਹੁੰਦੇ ਹਾਂ, ਸਾਡੀ ਇਹੀ ਹੈ ਕਿ ਸਾਡੇ ਪਹਿਲ ਦੇ ਆਧਾਰ ਤੇ ਸਾਡੇ ਇਹ ਟੈਂਡਰ ਲੱਗੇ ਜਾਣ। ਹਾਂ, ਜਿਹੜੀ ਗੱਲ ਉਹ ਕਹਿੰਦੇ ਨੇ ਜੀ ਵੀ ਐਨ ਕੈਪ ਦਾ ਪੈਸਾ ਉਹ ਕੱਚੀਆਂ ਗਲੀਆਂ ਲਈ ਹੈ, ਇਹ ਆਲਰੇਡੀ ਉਹ ਕੱਚੀਆਂ ਗਲੀਆਂ ਨੇ ਜੀ, ਇਹ ਤਾਂ ਜੀ ਕੱਚੀਆਂ ਗਲੀਆਂ ਨੇ, ਜਮਾਂ ਹੀ ਬਿਲਕੁਲ ਕੱਚੀਆਂ ਗਲੀਆਂ ਨੇ, ਫਿਰ ਇਹਨਾਂ ਦਾ ਟੈਂਡਰ ਕਿਉਂ ਨਹੀਂ ਲੱਗ ਸਕਦਾ, ਪ੍ਰੋਫੈਸਰ ਕਲੋਨੀ ਦਾ ਕਿਉਂ ਲੱਗਿਆ? ਅਸੀਂ ਤਾਂ ਇਹ ਕਹਿੰਦੇ ਆ ਵੀ ਪੱਖਪਾਤ ਦੀ ਜਿਹੜੀ ਰਾਜਨੀਤੀ ਹੈ ਉਹ ਨਾ ਕੀਤੀ ਜਾਵੇ, ਕਿਉਂਕਿ ਦੇਖੋ ਇਹਨਾਂ ਲੋਕਾਂ ਨੇ ਵੀ ਤੁਹਾਨੂੰ ਵੋਟਾਂ ਪਾਈਆਂ ਨੇ, ਇਹਨਾਂ ਲੋਕਾਂ ਦੀਆਂ ਵੋਟਾਂ ਨਾਲ ਆਪਾਂ ਮੰਤਰੀ ਬਣੇ ਆ, ਫਿਰ ਕਿਉਂ ਨਹੀਂ ਫਿਰ ਕਿਉਂ ਨਹੀਂ ਇਹਨਾਂ ਦੀ ਸੁਣਵਾਈ ਕਿਉਂ ਨਹੀਂ ਹੋ ਰਹੀ? ਠੀਕ ਹੈ ਨਹੀਂ? ਆਪਾਂ ਤਾਂ ਇਹੀ ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ ਕਿ ਸਾਡੇ ਇਹਨਾਂ ਗਲੀਆਂ ਦੇ ਟੈਂਡਰ ਲੱਗ ਕੇ ਗਲੀਆਂ ਬਣਾਈਆਂ ਜਾਣ, ਤਾਂ ਕਿ ਇਹਨਾਂ ਲੋਕਾਂ ਨੂੰ ਇਹਨਾਂ ਤੋਂ ਆ ਹੁਣ ਤੁਹਾਡੇ ਸਾਹਮਣੇ ਹੁਣ ਗਰਮੀ ਆ ਜਾਣੀ ਹੈ ਜੀ, ਦੇਖੋ ਮੱਖੀ ਮੱਖੀਆਂ ਮੱਛਰ ਬੁਰਾ ਹਾਲ ਇੱਥੇ। ਦੇਖੋ ਮੇਰੇ ਹੱਥ 'ਚ ਜਿੰਨਾ ਕੁ ਹੈਗਾ ਮੈਂ ਤਾਂ ਸਫਾਈ ਕਰਵਾ ਸਕਦਾ, ਟੈਂਡਰ ਪਾਸ ਕਰਾਉਣਾ ਇੱਕ ਐਮ ਸੀ ਦਾ ਹੁੰਦਾ ਟੈਂਡਰ, ਅਸੀਂ ਤਾਂ ਐਸਟੀਮੇਟ ਮੈਂ ਤਿਆਰ ਕਰਾ ਕੇ ਉੱਥੇ ਸਾਰੇ ਤਿਆਰ ਹੋਏ ਪਏ ਨੇ ਜੀ, ਪਰ ਸਾਡਾ ਕੋਈ ਸੁਣਵਾਈ ਨਹੀਂ ਹੈ। ਅੱਜ ਸਾਨੂੰ ਮਜਬੂਰ ਹੋ ਕੇ ਇੱਥੇ ਤੁਹਾਡਾ ਸਹਾਰਾ ਲੈਣਾ ਪਿਆ।
ਉਹ ਵੀ ਜੇ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਅਗਲਾ ਫਿਰ ਸਟੈਪ ਤੁਹਾਡਾ ਕੀ ਹੋਊਗਾ?
ਅਗਲਾ ਸਟੈਪ ਇਹ ਹੋਊਗਾ ਜੀ ਸਾਡਾ, ਜੇ ਸਾਡਾ ਕੋਈ ਸਮੱਸਿਆ ਦਾ ਹੱਲ ਨਹੀਂ ਹੁੰਦਾ ਤਾਂ ਜਿਹੜੇ ਜੇ ਸਾਡੇ ਟੈਂਡਰ ਨਹੀਂ ਲੱਗਦੇ ਤਾਂ ਅੱਜ ਤਾਂ ਅਸੀਂ ਇਹ ਛੋਟਾ ਪ੍ਰਦਰਸ਼ਨ ਕਰਿਆ, ਤਾਂ ਅਸੀਂ ਹੋ ਸਕਦਾ ਵੀ ਇਸ ਸੰਘਰਸ਼ ਨੂੰ ਹੋਰ ਤੇਜ਼ ਕਰੀਏ, ਅਸੀਂ ਕਮੇਟੀ ਦੇ ਵਿੱਚ ਜਾ ਕੇ ਧਰਨਾ ਲਾਵਾਂਗੇ ਜੀ, ਹੋ ਸਕਦਾ ਅਸੀਂ ਰੋਡ ਵੀ ਜਾਮ ਕਰੀਏ। ਅਸੀਂ ਇਹ ਮਤਲਬ ਹੁਣ ਇਸ ਗੱਲ ਤੋਂ ਪਿੱਛੇ ਨਹੀਂ ਹਟਣਾ ਜੀ, ਕਿਉਂਕਿ ਅਸੀਂ ਬਹੁਤ ਜ਼ਿਆਦਾ ਇਸ ਦਾ ਸੰਤਾਪ ਭੋਗ ਰਹੇ ਹਾਂ।
ਜਦੋਂ ਬਰਸਾਤ ਆ ਜਾਂਦੀ ਹੈ, ਸਾਨੂੰ ਪਤਾ ਵੀ ਸਾਡਾ ਕੀ ਹਾਲ ਹੁੰਦਾ ਜੀ ਇੱਥੇ। ਮੈਂ ਮੇਰੇ ਹੱਥ 'ਚ ਤਾਂ ਮੁਲਾਜ਼ਮ ਨੇ ਜੀ, ਮੁਲਾਜ਼ਮ ਸਫਾਈ ਕਰ ਜਾਂਦੇ ਆ, ਹੋਰ ਕਰ ਜਾਂਦੇ ਆ। ਦੇਖੋ, ਮੈਂ ਤਾਂ ਸਾ- ਆਪਣੇ ਵੱਲੋਂ ਮੈਂ ਤਾਂ ਸਾਰਾ ਕੰਮ ਕਰੀ ਜਾਂਦਾ ਜੀ, ਪਰ ਜਿਹੜੀ ਗੱਲ ਮੇਨ ਸਾਡੀ ਸੜਕਾਂ ਦੀ ਹੈ, ਸਾਡੀ ਸਮੱਸਿਆ ਹੀ ਸੜਕਾਂ ਦੀ ਹੈ। ਅਸੀਂ ਤਾਂ ਕਹਿੰਦੇ ਹਾਂ।
ਲੋਕ ਕੀ ਕਹਿੰਦੇ ਨੇ, ਕਿੱਦਾਂ ਦੀਆਂ ਸਮੱਸਿਆਵਾਂ ਆਉਂਦੀਆਂ? ਜਿਵੇਂ ਸੜਕ ਦੇ ਤਾਂ ਹੈਗੀ ਹੈ, ਚਲੋ ਵੀ ਹੈਗੀ ਹੈ, ਵੀ ਕੀ ਉਹਨਾਂ ਹੋਰ ਕੀ ਕੀ ਅ, ਸਮਾਜਿਕ ਦਿੱਕਤਾਂ ਆਉਂਦੀਆਂ?
ਸਮ ਸਮੱਸਿਆ ਸਮੱਸਿਆ ਜੀ ਹੁਣ ਤੁਸੀਂ ਦੇਖੋ, ਲੋਕਾਂ ਦੇ ਜਿਹੜੇ ਮਕਾਨ ਨੇ, ਨਕਸ਼ੇ ਪਾਸ ਨੇ, ਇੰਨੇ ਇੰਨੇ ਵਧੀਆ ਮਕਾਨ ਬਣੇ ਹੋਏ ਨੇ, ਉਹਨਾਂ ਨੇ ਵਿਚਾਰਿਆਂ ਨੇ ਲੱਖਾਂ ਰੁਪਈਏ ਦੇ ਲੱਤੇ ਨੇ ਮਕਾਨ। ਜੇ ਕਿਸੇ ਨੇ ਪੰਦਰਾਂ ਲੱਖ ਰੁਪਈਏ ਦਾ ਲਿਆ, ਉਹਦਾ ਦਸ ਲੱਖ ਦਾ ਨਹੀਂ ਵਿਕਦਾ। ਲੋਕ ਇੱਥੋਂ ਵੇਚ ਵੇਚ ਕੇ ਜਾਈ ਜਾਂਦੇ ਨੇ। ਲੋਕਾਂ ਦੇ ਹੋਰ ਤਾਂ ਤੁਹਾਨੂੰ ਮੈਂ ਦੱਸੋ ਕੀ ਦੱਸਾਂ, ਲੋਕਾਂ ਦੇ ਰਿਸ਼ਤੇ ਤੱਕ ਨਹੀਂ ਹੁੰਦੇ, ਰਿਸ਼ਤੇਦਾਰ ਨਹੀਂ ਆਉਂਦੇ ਉਰੇ। ਅਗਲਾ ਕਹਿੰਦਾ ਜੀ ਤੁਸੀਂ ਤਾਂ ਪਿੰਡ ਨਾਲੋਂ ਵੀ ਮਾੜੀ ਜਗ੍ਹਾ ਤੇ ਰਹਿੰਦੇ ਹੋ। ਬਹੁਤ ਮਾੜਾ ਹਾਲ ਹੈ ਜੀ, ਬਹੁਤ ਜ਼ਿਆਦਾ ਮਾੜਾ ਹਾਲ ਹੈ ਸਾਡਾ ਇੱਥੇ।
ਨਹੀਂ, ਕੀ ਨਾਮ ਹੈ ਆਪਣਾ?
ਸਾਡਾ ਜੀ ਨੀਲਮ, ਮੇਰਾ ਨਾਮ ਨੀਲਮ ਹੈ।
ਅੱਛਾ, ਕੀ ਦਿੱਕਤ ਆ ਰਹੀ ਹੈ ਤੁਹਾਡੇ ਇਸ ਵਾਰਡ ਦੇ ਵਿੱਚ?
ਦਿੱਕਤ ਇਹੀ ਆ ਰਹੀ ਹੈ ਜੀ, ਕਿੰਨੇ ਸਾਲ ਸਾਨੂੰ ਬਾਰਾਂ ਪੰਦਰਾਂ ਸਾਲ ਇੱਥੇ ਹੋ ਗਏ ਰਹਿੰਦਿਆਂ ਨੂੰ, ਕੋਈ ਗਲੀ ਬਣੀ ਨਹੀਂ।
ਹੂੰ
ਬਹੁਤ ਆਪਾਂ ਕੋਸ਼ਿਸ਼ ਕੀਤੀ ਹੈ ਇੱਧਰ ਉੱਧਰ ਜਾਣ ਦੀ, ਕਿਤੇ ਵੀ ਸੁਣਵਾਈ ਨਹੀਂ ਹੋਈ ਸਾਡੀ। ਤੇ ਹੁਣ ਸਾਡੇ ਆ ਹੈਗੇ ਨੇ ਨੀਰੂ ਜੀ ਸਾਡੀ ਗਲੀ ਦੇ, ਉਹ ਹਾਂ ਐਮ ਸੀ, ਤੇ ਇਹਨਾਂ ਨੇ ਬਹੁਤ ਕੋਸ਼ਿਸ਼ ਵਿਚਾਰੇ ਕਰ ਰਹੇ ਨੇ, ਇੱਧਰ ਉੱਧਰ ਬਣਾ ਕੇ ਰੱਖੇ ਹੋਏ ਨੇ ਐਸਟੀਮੇਟ ਵਗੈਰਾ ਸਾਰਾ ਕੁਝ, ਲੇਕਿਨ ਸੁਣਵਾਈ ਨਹੀਂ ਹੋ ਰਹੀ ਸਾਡੀ ਬਿਲਕੁਲ ਵੀ।
ਕਿੰਨੀ ਕੁ ਸਮੱਸਿਆ ਆਉਂਦੀ ਹੈ ਮੀਂਹ ਦਾ ਮੌਸਮ ਹੁੰਦਾ, ਬਰਸਾਤ ਦਾ?
ਮੀਂਹ ਦੇ ਮੌਸਮ ਵਿੱਚ ਜੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ। ਇੱਕ ਵਾਰ ਮੇਰਾ ਬੇਟਾ ਵੀ ਪਾਣੀ ਦੇ ਵਿੱਚ ਗਿਰ ਗਿਆ ਸੀ, ਉਹਦੇ ਪੈਰ 'ਚ ਬਹੁਤ ਸੱਟ ਲੱਗੀ ਸੀ, ਔਰ ਮੈਂ ਵੀ ਬਾਹਰ ਜਾਣ ਲੱਗੀ ਸੀ, ਗਿਰੀ ਸੀ, ਮੇਰੀ ਤਾਂ ਲੱਤ ਹੀ ਟੁੱਟ ਗਈ ਸੀ। ਸੱਚੀ ਪੁੱਛੋ ਤਾਂ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ, ਨਿੱਕੇ ਨਿੱਕੇ ਬੱਚੇ ਨੇ।
ਹੂੰ। ਮੀਂਹ ਐਸੇ ਮੌਸਮ ਅ, ਰਿਸ਼ਤੇਦਾਰ ਵਗੈਰਾ ਆਉਂਦੇ ਨੇ ਜਦੋਂ ਮੀਂਹ ਦਾ
ਨਹੀਂ ਜੀ, ਬਿਲਕੁਲ ਵੀ ਨਹੀਂ ਆਉਂਦੇ। ਕਿੰਨੀ ਪਰੇਸ਼ਾਨੀ ਕਿਤੇ ਕੋਈ ਹੁਣ ਸਾਡੇ ਪਿੱਛੇ ਘਰ ਦੇ ਬਿਮਾਰ ਹੋਏ ਸੀ ਬਹੁਤ ਜ਼ਿਆਦਾ ਤੇ ਮੀਂਹ ਪਿਆ ਰਿਹਾ ਸੀ, ਕੋਈ ਵੀ ਨਹੀਂ ਆਇਆ ਪਤਾ ਕਰਨ।
ਕੀ ਕਹਿੰਦੇ ਨੇ?
ਵਿਚਾਰੇ ਕਹਿੰਦੇ ਕਿਵੇਂ ਆਈਏ ਇੰਨੇ ਚਿੱਕੜ 'ਚ ਅਸੀਂ। ਬਹੁਤ ਜ਼ਿਆਦਾ ਗੰਦ, ਯਾਨੀ ਕਿ ਚਿੱਕੜ ਇੰਨਾ ਹੁੰਦਾ ਨਾ ਇੱਥੇ ਕਿ ਲੰਘਣਾ ਟੱਪਣਾ ਬੇਕਾਰ ਹੈ।
ਜਿਹੜੇ ਇਹ ਤੇ ਜਗ੍ਹਾ ਦੀ ਕਿੰਨੀ ਕੁ ਇੱਥੇ ਹੁਣ ਵੈਲਿਊ ਪੈ ਰਹੀ ਹੈ ਫਿਰ?
ਜਗ੍ਹਾ ਦੀ ਤਾਂ ਕੋਈ ਵੈਲਿਊ ਨਹੀਂ ਹੈ ਜੀ। ਅਸੀਂ ਦੇਖ ਲਓ ਕਿੰਨੀ ਲਈ ਸੀ ਔਰ ਕਿੰਨੇ ਤੇ ਵੇਚ ਰਹੇ ਹਾਂ, ਵਿਕ ਹੀ ਨਹੀਂ ਰਿਹਾ ਮਕਾਨ ਬਿਲਕੁਲ ਵੀ।
ਤੁਹਾਨੂੰ ਨਹੀਂ ਲੱਗਦਾ ਜੇ ਇੱਥੇ ਅਹ, ਟਾਇਲ ਵਗੈਰਾ ਲੱਗ ਕੇ ਗਲੀ ਵਗੈਰਾ ਬਣ ਜਾਂਦੀ ਹੈ ਤਾਂ ਤੁਹਾਡੇ ਮਕਾਨ ਦੀ ਵੈਲਿਊ ਨਾਲ ਵਧੂਗੀ?
ਹਾਂਜੀ ਹਾਂਜੀ, ਜ਼ਰੂਰ ਬਣੂਗੀ ਵੈਲਿਊ ਜੇ ਟਾਈਲਾਂ ਵਗੈਰਾ ਲੱਗ ਜਾਂਦੀਆਂ ਨੇ। ਉਹ ਤਾਂ ਮੇਰੀ ਕੀ ਸਾਰਿਆਂ ਦੇ ਮਕਾਨਾਂ ਦੀ ਵੈਲਿਊ ਵਧੂਗੀ। ਹਾਂਜੀ, ਵਿਕੂਗਾ, ਚੰਗਾ ਵਿਕੂਗਾ। ਨਹੀਂ ਵੀ ਵੇਚਾਂਗੇ, ਜੇ ਬਣ ਗਈ ਗਲੀ ਤੇ ਸਾਨੂੰ ਵੇਚਣ ਦੀ ਲੋੜ ਹੀ ਨਹੀਂ ਹੈ, ਅਸੀਂ ਕਿਉਂ ਵੇਚਾਂਗੇ? ਇਹ ਹੈ।
ਹਾਂਜੀ।
ਹਾਂ, ਕੀ ਨਾਮ ਹੈ ਆਪਣਾ?
ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ ਜੀ।
ਕੀ ਦਿੱਕਤ ਆ ਰਹੀ ਹੈ ਤੁਹਾਡੇ ਵਾਸਤੇ ਵਾਰਡ ਦੇ ਵਿੱਚ?
ਸਾਡੇ ਵਾਰਡ 'ਚ ਦਿੱਕਤ ਇਹ ਹੈ ਕਿ ਸਾਡੀ ਗਲੀਆਂ ਗਲੀਆਂ ਪੱਕੀਆਂ ਨਹੀਂ ਹੋ ਰਹੀਆਂ। ਬਰਸਾਤਾਂ ਵਿੱਚ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਆ। ਕਈ ਬਜ਼ੁਰਗ ਸਾਡੇ ਇੱਥੇ ਆਉਂਦੇ ਜਾਂਦੇ ਗਿਰ ਗਏ ਆ, ਜਿਨ੍ਹਾਂ ਵਿੱਚ ਕਈ ਬੀਬੀ ਦੀ ਲੱਤ ਟੁੱਟ ਚੁੱਕੀ ਆ।
ਹੂੰ
ਅਤੇ ਅਸੀਂ ਇਹੀ ਮੰਗ ਚਾਹੁੰਦੇ ਸਾਡੀਆਂ ਗਲੀਆਂ ਇਹ ਪੱਕੀਆਂ ਕੀਤੀਆਂ ਜਾਣ। ਸਾਨੂੰ ਸਰਕਾਰ ਵੱਲੋਂ ਇਹੀ ਉਮੀਦ ਆ ਕਿ ਸਾਡੀ ਗਲੀ ਜ਼ਿਆਦਾ ਤੋਂ ਜ਼ਿਆਦਾ ਜਲਦੀ ਤੋਂ ਜਲਦੀਆਂ ਪੱਕੀਆਂ ਕੀਤੀਆਂ ਜਾਣ।
ਇਹ ਸਭ ਇੱਕ ਜਿਹੜਾ ਵਾਰਡ ਨੰਬਰ ਸੱਤ ਦੇ ਵਿੱਚ ਜਿਹੜਾ ਇੱਕ ਉੱਥੇ ਜਿਹੜੇ ਲੋਕਾਂ ਗਲੀ ਗੁਲੀ ਨਹੀਂ ਬਣੀ, ਇੰਟਰਲੋਕਿੰਗ ਟਾਈਲਾਂ ਨਹੀਂ ਲੱਗੀਆਂ, ਉੱਥੇ ਮਤਾ ਜੋ ਪਾਇਆ ਸੀ ਉਹਦਾ ਟੈਂਡਰ ਨਹੀਂ ਪਿਆ।
ਇਹਦੇ ਸੰਬੰਧ 'ਚ ਤਾਂ ਮੈਂ ਹਾਲੇ ਟੈਂਡਰ ਲੱਗੇ ਨਹੀਂ ਕੋਈ, ਸਾਡੇ ਪਿਛਲੇ ਸਾਲ ਮਾਰਚ 'ਚ ਲੱਗੇ ਸੀਗੇ। ਹੁਣ ਜਦ ਵੀ ਟੈਂਡਰ ਲੱਗਣਗੇ ਅਸੀਂ ਫਸਟ ਪ੍ਰਾਇਓਰਟੀ 'ਤੇ ਲਾਵਾਂਗੇ।
ਇਹ ਕਾਫੀ ਲੋਕਾਂ ਨੂੰ ਸਰ ਉੱਥੇ ਦਿੱਕਤਾਂ ਵਗੈਰਾ ਜਿਹੜੀਆਂ ਆ ਰਹੀਆਂ, ਕਾਫੀ ਟੈਂਡਰ ਜਿਹੜੇ ਐਨ ਵੀ ਕੈਬ ਦੇ ਵਿੱਚ ਲੱਗਣੇ ਸੀ ਜਿਹੜੇ, ਉਹ 'ਚ ਲੱਗੇ ਨੇ ਹੈਗੇ ਟੈਂਡਰ, ਬਾਕੀਆਂ ਦੇ ਟੈਂਡਰ ਤਾਂ ਲੱਗੇ ਹੋਏ ਆ।
ਉਹ ਫਿਰ ਨਹੀਂ, ਕੁਛ ਕੁ ਲਾਏ ਨੇ, ਬਟ ਟੈਂਡਰਾਂ ਵਾਲੀ ਡਿਟੇਲ ਰਿਪੋਰਟ ਤਾਂ ਸਾਡੇ ਨਾ ਇੰਜੀਨੀਅਰਿੰਗ ਸ਼ਾਖਾ ਵਾ, ਉਹ ਡੀਲ ਕਰਦੀ ਆ, ਉਹੀ ਇਸ ਬਾਰੇ ਸੰਬੰਧੀ ਡਿਟੇਲ 'ਚ ਦੱਸ ਸਕਦੇ ਨੇ।
ਹੂੰ। ਨਹੀਂ, ਕਾਰਨ ਸਰ, ਕੋਈ ਕਾਰਨ ਤਾਂ ਹੋਊਗਾ ਨਾ ਕਿ ਕਾਰਨ ਕੀ ਹੈ ਬਾਕੀਆਂ ਦੇ?
ਨਹੀਂ, ਕਾਰਨ ਤਾਂ ਕੋਈ ਨਹੀਂ, ਉਹੀ ਦੱਸਣਗੇ ਤੁਹਾਨੂੰ ਨਾ ਉਹ ਆਪਣਾ ਜਿਹੜੇ ਐਮਈ ਬ੍ਰਾਂਚ ਵਾਲੇ ਨੇਗੇ ਵੀ ਕੀ ਕਾਰਨ ਆ ਵੀ ਉਹ ਕਿਉਂ ਨਹੀਂ ਲੱਗੇ, ਵੀ ਉਹਦਾ ਕੀ ਸਟੇਟਸ ਆ, ਵੀ ਉਹਦਾ ਐਸਟੀਮੇਟ ਬਣਿਆ ਹੋਇਆ ਵਾ, ਕਿਸ ਕਿਸ ਲੈਵਲ 'ਤੇ ਆ ਉਹ ਕੰਮ।
ਹੂੰ। ਐਸਟੀਮੇਟ ਤਾਂ ਸਰ ਬਣ ਕੇ ਇੱਥੇ ਟੋਟਲ ਆਏ ਹੋਏ ਆ ਸਾਰੇ ਜਿੰਨੇ ਵੀ ਆ।
ਆ ਫਿਰ ਉਹ ਕਦ ਲਾਉਣੇ ਨੇ ਉਹ ਦੱਸ ਸਕਦੇ ਨੇ। ਇਸ ਸੰਬੰਧ 'ਚ ਮੈਨੂੰ ਟੈਂਡਰਾਂ ਵਾਲੇ ਮੈਨੂੰ ਕੋਈ ਪ੍ਰੋਪਰ ਨੌਲੇਜ ਨਹੀਂ ਹੁੰਦੀ ਉਹਨੂੰ, ਉਹ ਇੰਜੀਨੀਅਰਿੰਗ ਬ੍ਰਾਂਚ ਹੀ ਦੱਸ ਸਕਦੀ ਹੈ।
ਹੂੰ। ਅੱਛਾ ਜੀ।
ਹਾਂਜੀ, ਠੀਕ ਹੈ ਜੀ।